ਇਸ ਤਰੀਕੇ ਦਾ ਮਾਹੌਲ ਜਿਹੜਾ ਹੈ ਫਿਲਹਾਲ ਉੱਥੇ ਦੇਖਣ ਨੂੰ ਮਿਲ ਰਿਹਾ। Voting ਉੱਥੇ, ਹਾਲਾਂਕਿ Voting ਟਾਈਮ ਜੋ ਸੀ ਉਹ ਖਤਮ ਹੋ ਚੁੱਕੀ ਹੈ, ਸ਼ੁਰੂ ਹੋ ਚੁੱਕੀ ਹੈ। ਕੀ Patiala ਦੇ ਲੋਕ ਘਰੋਂ ਬਾਹਰ ਨਿਕਲਣੇ ਸ਼ੁਰੂ ਹੋਏ?
ਬਿਲਕੁਲ ਬਿਲਕੁਲ, ਮੈਂ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਸਕਦਾ ਵੀ ਤਸਵੀਰਾਂ 'ਚ ਦੇਖ ਸਕਦੇ ਹੋ ਜਿਹੜਾ Patiala ਦੇ ਲੋਕ ਹੈ, ਜਿਹੜਾ ਟਾਈਮ ਜ਼ਰੂਰ ਹੈ, ਠੰਡ ਜ਼ਰੂਰ ਹੈ, ਲੇਕਿਨ ਉਸ ਦੇ ਬਾਵਜੂਦ ਵੀ ਲੋਕ ਜਿਹੜਾ ਆਪਣਾ ਜਿਹੜਾ ਮਤਦਾਨ ਕਰਨ ਦੇ ਲਈ ਹੈ ਉਹ ਆਉਣਾ ਜਿਹੜੇ ਹੈ ਉਹ ਬਿਲਕੁਲ ਸ਼ੁਰੂ ਹੋ ਚੁੱਕੇ ਹੈ। ਸਵੇਰੇ ਸਵੇਰੇ ਹੀ ਤੁਸੀਂ ਦੇਖ ਸਕਦੇ ਹੋ ਹਜੇ ਸੂਰਜ ਚੜਿਆ, ਲੇਕਿਨ ਲੋਕ ਜਿਹੜੇ ਹੈਗੇ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਤਸ਼ਾਹਤ ਨੇ ਔਰ Voting ਜਿਹੜੀ ਕਰਨ ਲਈ ਸਵੇਰੇ 7 ਵਜੇ ਹੀ ਜਿਹੜਾ ਹੈ ਉਹ ਉਰੇ ਆਣਾ ਸ਼ੁਰੂ ਹੋ ਚੁੱਕੇ। ਤੁਸੀਂ ਲਾਈਨਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈਗਾ ਲੋਕ ਸਵੇਰੇ ਸਵੇਰੇ ਇੰਨੀ ਠੰਡ ਦੇ ਵਿੱਚ ਵੀ ਜਿਹੜਾ ਹੈਗਾ ਵੋਟ ਜਿਹੜੀ ਪਾਣੀ ਉਹ ਆਣਾ ਸ਼ੁਰੂ ਹੋ ਚੁੱਕੇ ਹਨ। ਜੀ।
Patiala ਦੇ 7 ਤੋਂ 8 ਵਾਰਡ ਐਸੇ ਨੇ ਅਜਿਹੇ ਨੇ ਹਰਿੰਦਰ, ਜੋ ਕਿ ਕੱਲ ਕੈਂਸਲ ਕਰ ਦਿੱਤਾ ਗਿਆ ਸੀ ਕਿ ਉਸ ਦੇ ਵਿੱਚ Voting ਨਹੀਂ ਹੋਵੇਗੀ। ਕਿੰਨਾ ਕੁ ਫਰਕ ਪਏਗਾ ਇਸ ਦੇ ਨਾਲ?
ਦੇਖੋ, ਜਿਹੜੇ ਕੋਰਟ ਦੇ ਆਰਡਰ ਹੈਗੇ ਆ ਉਹਦੇ ਨਾਲ ਫਰਕ ਤਾਂ ਬਿਲਕੁਲ ਪਏਗਾ। 7 ਔਰ 8 ਵਾਰਡ ਜਿਹੜੇ ਹੈਗੇ ਆ ਉਹ ਦੇਰ ਰਾਤ ਜਿਹੜੇ ਆ ਕੋਰਟ ਵੱਲੋਂ ਕੈਂਸਲ ਕਰ ਦਿੱਤੇ। ਹੁਣ ਸਾਡੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੀ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਉਹ ਕਹਿੰਦੇ ਕੋਰਟ ਦਾ ਜਿਹੜਾ ਫੈਸਲਾ ਹੈ ਉਹ ਸਿਰ ਮੱਥੇ ਤੇ ਹੈ ਔਰ ਜਿਹੜੇ ਪੀਸਫੁਲੀ ਪੂਰੇ ਇਲੈਕਸ਼ਨ ਹੋਣਗੇ ਔਰ ਕੋਈ ਵੀ ਜਿਹੜਾ ਹੈਗਾ ਕੋਈ ਵੀ ਕਿਸੇ ਤਰ੍ਹਾਂ ਦੀ ਸ਼ਰਾਰਤ ਜਿਹੜੀ ਹੈ ਨਹੀਂ ਹੋਣ ਦਿੱਤੀ ਜਾਏਗੀ। ਉਹ ਪੂਰੀ ਪ੍ਰਸ਼ਾਸਨ ਜਿਹੜਾ ਹੈਗਾ ਉਹ ਵੀ ਇਸ ਤਰ੍ਹਾਂ ਦਾ ਪੂਰਾ ਤਿਆਰ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਫਿਲਹਾਲ ਜਿਹੜੀ ਹੈ ਸ਼ਰਾਰਤ ਨਾ ਹੋਵੇ। ਲੇਕਿਨ ਫਿਲਹਾਲ ਜਿਹੜੇ 7 ਤੋਂ 8 ਵਾਰਡ ਜਿਹੜੇ ਕੋਰਟ ਨੇ ਕੈਂਸਲ ਕੀਤੇ ਨੇ ਰਾਤ ਨੂੰ, ਇਸ ਨੂੰ ਲੈ ਕੇ ਸਭੀ ਪਾਰਟੀਆਂ 'ਚ ਥੋੜਾ ਉਤਸ਼ਾਹਿਤ ਦਿਖ ਰਿਹਾ, ਲੇਕਿਨ ਕੁਛ ਨਾ ਕੁਛ ਚਿੰਤਾ ਦਾ ਵਿਸ਼ਾ ਵੀ ਜ਼ਰੂਰ ਹੈ ਵੀ ਜਿਹੜੇ ਕੋਰਟ ਨੇ ਜਿਹੜੇ ਆਰਡਰ ਜਿਹੜੇ ਆ ਰਾਤ ਨੂੰ ਕੀਤੇ ਨੇ। ਜੀ।
ਤੇ ਹਰਿੰਦਰ, Patiala ਦੇ ਵਿਖੇ ਲੋਕ ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਤਿਆਰੀਆਂ ਕਿਆ ਮੁਕੰਮਲ? ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਤਾਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਤਿਆਰੀਆਂ ਪੂਰੀ ਤਰੀਕੇ ਦੇ ਨਾਲ ਮੁਕੰਮਲ ਹੈ, ਪਰ ਤੁਸੀਂ ਉੱਥੇ ਮੌਜੂਦ ਹੋ, ਤੁਹਾਨੂੰ ਦੇਖ ਕੇ ਕੀ ਲੱਗ ਰਿਹਾ, ਤਿਆਰੀਆਂ ਮੁਕੰਮਲ ਨੇ?
ਜੀ ਬਿਲਕੁਲ, ਪੂਰੀਆਂ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਮੁਕੰਮਲ ਹੈਗੀਆਂ। ਬਕਾਇਦਾ ਜਿਹੜਾ ਹੈਗਾ ਪੁਲਿਸ ਜਿਹੜਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਪੂਰਾ ਮੁਸਤੈਦੀ ਦੇ ਨਾਲ, ਪੂਰਾ ਚੈਕਿੰਗ ਦੇ ਨਾਲ ਗੇਟ ਤੋਂ ਅੰਦਰ ਜਾਣ ਦਿੱਤਾ ਜਾ ਰਿਹਾ। ਫਿਲਹਾਲ ਤੁਸੀਂ ਦੇਖ ਸਕਦੇ ਹੋ ਪੂਰੀ ਮੁਸਤੈਦੀ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਹੈ, ਪੂਰੀ ਨਿਗਰਾਨੀ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸ਼ਰਾਰਤ ਹੈ ਉਹ ਨਾ ਹੋ ਸਕੇ। ਦੂਸਰੇ ਪਾਸੇ ਦੀਆਂ ਤਸਵੀਰਾਂ ਦਿਖਾ ਸਕਦੇ ਹਾਂ, ਪੂਰੇ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਲੋਕ ਜਿਹੜਾ ਆਪਣੀ Voting ਕਰਦੇ ਨਜ਼ਰ ਆ ਰਹੇ ਨੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਲੇਡੀਜ਼ ਵੀ ਹੈ ਜਿਹੜੇ ਸਵੇਰੇ ਸਵੇਰੇ ਇੰਨੀ ਠੰਡ ਦੇ ਵਿੱਚ ਵੀ ਜਿਹੜਾ ਆਪਣੀ Voting ਦਾ ਪੂਰਾ ਅਧਿਕਾਰ ਜਿਹੜਾ ਇਸਤੇਮਾਲ ਕਰਦੇ ਹੋਏ Voting ਜਿਹੜੀ ਆ ਸਵੇਰ ਤੋਂ ਹੀ 7 ਵਜੇ ਤੋਂ ਉਰੇ Patiala ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਜੀ।
ਹਰਿੰਦਰ, ਹਾਲਾਂਕਿ ਸਵੇਰ ਦਾ ਸਮਾਂ ਹੈ, ਠੰਡ ਕਾਫੀ ਜ਼ਿਆਦਾ ਹੈ ਪੰਜਾਬ ਦੇ ਵਿੱਚ, ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੋਵੇਗਾ, ਸਾਰਿਆਂ ਨੂੰ ਹੋਏਗਾ ਕਿ ਆਪਣੇ Voting ਕਰਕੇ ਉਸ ਤੋਂ ਬਾਅਦ ਸਿੱਧਾ ਘਰ ਨੂੰ ਪਰਤੀਏ, ਪਰ ਜੇਕਰ ਕੋਈ ਪ੍ਰਸ਼ਾਸਨ ਦਾ ਮੁਲਾਜ਼ਮ ਉੱਥੇ ਮੌਜੂਦ ਹੋਵੇ ਉਸ ਦੇ ਨਾਲ ਤੁਸੀਂ ਗੱਲ ਕਰ ਸਕੋ, ਜਾਂ ਫਿਰ ਉੱਥੇ ਜਿਹੜੇ ਵੋਟ ਪਾਉਣ ਦੇ ਲਈ ਲੋਕ ਸਵੇਰੇ ਸਵੇਰੇ ਪਹੁੰਚੇ ਨੇ ਉਹਨਾਂ ਦੇ ਨਾਲ ਗੱਲ ਕਰ ਸਕੋ, ਉਹਨਾਂ ਤੋਂ ਵੀ ਜਾਣੋ ਕਿ ਕਿਸ ਤਰੀਕੇ ਦਾ ਲੱਗ ਰਿਹਾ ਉਹਨਾਂ ਨੂੰ।
ਜੀ ਬਿਲਕੁਲ, ਮੈਂ ਬਿਲਕੁਲ ਬਿਲਕੁਲ ਬਿਲਕੁਲ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗਾ। ਤਾਂ ਗੱਲ ਕਰੀਏ ਸਰ, ਸਵੇਰ ਦਾ ਠੰਡ ਦਾ ਟਾਈਮ ਹੈ, Voting ਦਾ ਟਾਈਮ ਜਿਹੜਾ ਹੈਗਾ ਰਿਹਾ,
ਇਹ ਤਾਂ ਆਪਣਾ ਹੱਕ ਹੈ ਜੀ।
ਤਾਂ ਪਾਉਣੀ ਹੈ।
ਬਿਲਕੁਲ, ਆਪਣਾ ਅਧਿਕਾਰ ਪੂਰਾ ਇਸਤੇਮਾਲ ਕਰਨ ਆਏ ਹੋ?
ਹਾਂਜੀ। ਹਾਂਜੀ।
ਔਰ ਲੇਡੀਜ਼ ਵੀ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਆਪਣਾ ਅਧਿਕਾਰ ਪੂਰਾ ਕਰਨ ਆਏ ਹੋ ਅੱਜ?
ਹਾਂਜੀ, thanks. ਸਵੇਰੇ ਸਵੇਰੇ ਕੋਈ ਗੱਲ ਨਹੀਂ।
ਠੰਡ ਬਹੁਤ ਹੈ।
ਠੰਡ ਦਾ ਕੋਈ ਚੱਕਰ ਨਹੀਂ, ਵੋਟ ਆਪਣਾ ਅਧਿਕਾਰ ਹੈ।
ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਵੀ ਠੰਡ ਜ਼ਰੂਰ ਬਹੁਤ ਜ਼ਿਆਦਾ ਹੈਗੀ ਹੈ, ਲੇਕਿਨ ਅਸੀਂ ਆਪਣਾ ਅਧਿਕਾਰ ਜਿਹੜਾ ਹੈਗਾ ਉਹਦਾ ਪੂਰਾ ਇਸਤੇਮਾਲ ਕਰਾਂਗੇ ਜੀ।
ਪ੍ਰਸ਼ਾਸਨ ਦੇ ਵੱਲੋਂ ਕਿੰਨੇ ਕੁ ਜਿਹੜੇ ਮੁਲਾਜ਼ਮ ਨੇ ਉੱਥੇ ਪੋਲਿੰਗ ਬੂਥ ਦੇ ਬਾਹਰ ਤਾਇਨਾਤ ਕੀਤੇ ਗਏ ਨੇ? ਕੀ ਆંકੜਾ ਕੁਝ ਤੁਹਾਡੇ ਕੋਲ ਐਗਜ਼ੈਕਟ ਆંਕੜਾ ਹੋਵੇਗਾ ਜਾਂ ਫਿਰ ਅੰਦਾਜ਼ਾ ਹੈ ਕਿ Patiala ਦੇ ਬੂਥ ਤੇ ਕਿੰਨੇ ਕਿੰਨੇ ਕੁ ਮੁਲਾਜ਼ਮ ਜਿਹੜੇ ਨੇ ਤਾਇਨਾਤ ਕੀਤੇ ਗਏ ਨੇ?
ਜਦੋਂ ਅਗਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਹਰ ਬੂਥ ਦੇ ਉੱਤੇ ਹੈ ਜਿਹੜਾ 15 ਤੋਂ ਲੈ ਕੇ 20 ਮੁਲਾਜ਼ਮ ਜਿਹੜੇ ਹੈਗੇ ਨੇ ਉਹ ਤੈਨਾਤ ਕੀਤੇ ਗਏ। ਉਹਨਾਂ ਗੇਟ ਤੋਂ ਲੈ ਕੇ ਔਰ VOTING room ਤੱਕ ਜਿਹੜਾ ਹੈਗਾ ਪੂਰਾ ਪ੍ਰਸ਼ਾਸਨ ਦੇ ਵੱਲੋਂ ਪੂਰਾ ਇੰਤਜ਼ਾਮ ਕੀਤਾ। ਉਸ ਤੋਂ ਬਾਅਦ ਡੀਐਸਪੀ ਲੈਵਲ, ਐਸਪੀ ਲੈਵਲ ਦੇ ਜਿਹੜੇ ਹੈਗੇ ਆ, ਉਹਨਾਂ ਦੇ ਵੱਲੋਂ ਵੀ ਇੱਕ ਜਿਹੜੀ ਹੈ ਟੀਮ ਬਣਾਈ ਗਈ ਹੈ, ਜਿਹੜੀ ਹਰ ਬੂਥ ਦੇ ਉੱਤੇ ਜਿਹੜਾ ਉਹਨਾਂ ਵੱਲੋਂ ਰਾਉਂਡ ਜਿਹੜਾ ਲਗਾਇਆ ਜਾਏਗਾ। ਔਰ ਪੂਰੀ ਵੀਡੀਓਗ੍ਰਾਫੀ ਵੀ ਜਿਹੜੀ ਹੈ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਪੂਰੀ ਵੀਡੀਓਗ੍ਰਾਫੀ ਜਿਹੜੀ ਹੈ ਪੋਲਿੰਗ ਬੂਥਾਂ ਤੇ ਜਿਹੜੀ ਹੈ ਉਹ ਹੋ ਰਹੀ ਹੈ, ਤਾਂ ਜੋ ਕਿਸੇ ਤਰ੍ਹਾਂ ਦੀ ਫਿਲਹਾਲ ਕੋਈ ਸ਼ਰਾਰਤ ਜਿਹੜੀ ਹੈ ਨਾ ਹੋ ਸਕੇ।
ਵੀਡੀਓਗ੍ਰਾਫੀ ਦੀ ਤੁਸੀਂ ਜ਼ਿਕਰ ਕੀਤੀ ਹੈ, ਜੋ ਕਿ ਸਾਫ਼ ਤੌਰ ਤੇ ਆਰਡਰ ਸੀਗੇ ਵੀਡੀਓਗ੍ਰਾਫੀ ਕਰਨ ਦੇ ਲਈ ਤਾਂ ਕਿ ਪਾਰਦਰਸ਼ਿਤਾ ਮੇਨਟੇਨ ਕੀਤਾ ਜਾ ਸਕੇ। ਇਸ ਨੂੰ ਪਾਰਦਰਸ਼ਿਤਾ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਵੀਡੀਓਗ੍ਰਾਫੀ ਤੋਂ ਇਲਾਵਾ ਹੋਰ ਕੀ ਕੁਝ ਜਿਹੜੀ ਤਿਆਰੀਆਂ ਨੇ ਉੱਥੇ ਕੀਤੇ ਗਏ ਨੇ ਲੋਕਾਂ ਦੇ ਵਾਸਤੇ?
ਬਿਲਕੁਲ, ਲੋਕਾਂ ਵਾਸਤੇ ਦੇਖੋ ਜਿਹੜਾ ਸਵੇਰੇ ਸਵੇਰੇ ਠੰਡ ਵੀ ਹੈ ਔਰ ਚਾਹ ਪਾਣੀ ਔਰ ਕੁਝ ਵੀਲ ਚੇਅਰਸ ਦਾ ਵੀ ਜਿਹੜਾ ਇੰਤਜ਼ਾਮ ਕੀਤਾ ਹੈਗਾ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਬਜ਼ੁਰਗ ਆਂਦਾ ਹੈ, ਕਿਸੇ ਤਰ੍ਹਾਂ ਦੀ ਮੈਡੀਕਲ ਦੀ ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਮੈਡੀਕਲ ਦਾ ਵੀ ਪੂਰਾ ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ ਔਰ ਸਿਵਲ ਪ੍ਰਸ਼ਾਸਨ ਜਿਹੜਾ ਹੈਗਾ ਉਹ ਵੀ ਇੱਥੇ ਮੌਜੂਦ ਹੈ, ਤਾਂ ਜੋ ਕਿਸੇ ਤਰ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਪੈਂਦੀ ਹੈ ਤਾਂ ਹਰ ਪ੍ਰਸ਼ਾਸਨ ਦਾ ਬੰਦਾ ਜਿਹੜਾ ਇੱਥੇ ਬੂਥ ਤੇ ਮੌਜੂਦ ਹੈ ਜੀ।
ਹਰਿੰਦਰ, ਤੁਸੀਂ ਕਿਸ ਵਾਰਡ ਦੇ ਵਿੱਚ ਫਿਲਹਾਲ ਮੌਜੂਦ ਹੋ ਤਾਂ ਕਿਹੜੀ ਕਿਹੜੀ ਵਾਰਡ ਦੇ ਵਿੱਚ ਜਿਹੜੇ ਲੋਕਾਂ ਦਾ ਹਲਚਲ ਦੇਖਣ ਨੂੰ ਸ਼ੁਰੂ ਹੋ ਚੁੱਕਿਆ ਹੈ ਕਿ ਲੋਕ ਉੱਥੇ ਵੋਟ ਪਾਉਣ ਦੇ ਲਈ ਚੱਲ ਰਹੇ ਨੇ?
ਜੀ ਬਿਲਕੁਲ, ਮੈਂ ਇਸ ਵਕਤ Patiala ਦੇ ਹੱਪੜ ਟੈਕਨੋਲੋਜੀ ਜਿਹੜਾ ਹੈਗਾ ਉਸ ਵਾਰਡ ਦੇ ਵਿੱਚ ਹੈਗਾ, ਜਿਹੜਾ Patiala ਦਾ ਕਾਫੀ ਪੌਸ਼ ਜਿਹੜਾ ਏਰੀਆ ਮੰਨਿਆ ਜਾਂਦਾ ਹੈਗਾ ਔਰ ਉਸ ਵਾਰਡ ਦੇ ਵਿੱਚ ਅਸੀਂ ਖੜੇ ਔਰ ਲੋਕ ਜਿਹੜੇ ਹੈਗੇ ਨੇ ਸਵੇਰੇ ਸਵੇਰੇ ਯੰਗ ਯੂਥ ਜਿਹੜਾ ਹੈਗਾ, ਯੂਥ ਵੀ ਜਿਹੜਾ ਕਾਫੀ ਉਤਸ਼ਾਹਿਤ ਨਜ਼ਰ ਆ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਯੂਥ ਜਿਹੜਾ ਉਹ ਵੀ ਜਿਹੜਾ VOTING ਪਾਉਣ ਲਈ ਜਿਹੜਾ ਆਪਣਾ ਸਵੇਰੇ ਸਵੇਰੇ ਇਤਨੀ ਠੰਡ ਦੇ ਵਿੱਚ ਵੀ ਜਿਹੜਾ ਆਪਣਾ ਵੋਟ ਦਾ ਅਧਿਕਾਰ ਹੈ ਉਹ ਇਸਤੇਮਾਲ ਕਰਦਾ ਨਜ਼ਰ ਆ ਰਿਹਾ ਸੀ। ਫਿਲਹਾਲ ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ, ਯੂਥ ਵੀ ਜਿਹੜਾ ਵੱਧ ਚੜ੍ਹ ਕੇ ਜਿਹੜਾ ਇਸ ਪ੍ਰਕਿਰਿਆ ਦੇ ਵਿੱਚ ਜਿਹੜਾ ਹਿੱਸਾ ਲੈ ਰਿਹਾ ਜੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਹਰਿੰਦਰ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤੇ 5 ਨਗਰ ਨਿਗਮ, 41 ਨਗਰ ਕੌਂਸਲ ਤੇ ਨਗਰ ਪੰਚਾਇਤ ਦੇ ਲਈ ਅੱਜ VOTING ਹੋ ਰਹੀ ਹੈ। ਤਿਆਰੀ ਮੁਕੰਮਲ ਹੋ ਚੁੱਕੀ ਹੈ। ਕੌਣ ਮਾਰੇਗਾ ਨਗਰ ਨਿਗਮ ਦੇ ਵਿੱਚ ਬਾਜੀ, ਇਹ ਸ਼ਾਮ ਤੱਕ ਸਾਫ਼ ਹੋ ਜਾਣਗੀਆਂ ਤਸਵੀਰਾਂ। ਦੱਸਦੇ ਕਿ ਸੰਵੇਦਨਸ਼ੀਲ ਬੂਥ ਜਿਹੜੇ ਨੇ ਉਹ ਵੀ ਬਣਾਏ ਗਏ ਨੇ। 3336 ਉਮੀਦਵਾਰਾਂ ਦੀ ਕਿਸਮਤ ਦਾ ਜਿਹੜਾ ਹੈ ਫੈਸਲਾ ਹੋਵੇਗਾ। ਕੁੱਲ 3336 ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਜਿਨ੍ਹਾਂ ਦੀ ਕਿਸਮਤ ਦਾ ਅੱਜ ਜਿਹੜਾ ਹੈ ਇਹਨਾਂ 3336 ਉਮੀਦਵਾਰਾਂ ਦੇ ਵਿੱਚ ਕਿਸ ਕਿਸ ਦੀ ਕਿਸਮਤ ਜਿਹੜੀ ਹੈ ਉਹ ਅੱਜ ਜਿਹੜੀ ਉਹਨਾਂ ਦੇ ਸਿਰ ਤੇ ਤਾਜ ਸਜੇਗੀ, ਇਹ ਵੀ ਡਿਸਾਈਡ ਹੋ ਜਾਵੇਗਾ ਤੇ ਤਿਆਰੀ ਪੂਰੀ ਤਰੀਕੇ ਦੇ ਨਾਲ ਮੁਕੰਮਲ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਸਾਡੇ ਸਹਿਯੋਗੀਆਂ ਦੇ ਵੱਲੋਂ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਜਾਣਕਾਰੀ ਸਾਡੇ ਤੱਕ ਆਈ ਹੈ ਕਿ ਪੂਰੀ ਤਰੀਕੇ ਦੇ ਨਾਲ ਤਿਆਰੀਆਂ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਾਫੀ ਜ਼ਿਆਦਾ ਮੁਕੰਮਲ ਕੀਤੀਆਂ ਗਈਆਂ ਨੇ। ਇਸ ਤੋਂ ਖਾਸ ਬਾਤ ਇਹ ਹੈ ਕਿ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ, ਬੂਥ ਦੇ ਬਾਹਰ ਜਿਹੜੀ ਹੈ ਵੀਡੀਓਗ੍ਰਾਫੀ ਚੱਲ ਚੁੱਕੀ ਹੈ ਤੇ ਵੀਡੀਓਗ੍ਰਾਫੀ ਲਗਾਤਾਰ ਕੀਤੀ ਜਾ ਰਹੀ ਹੈ। 5 ਨਗਰ ਨਿਗਮ, 41 ਕੌਂਸਲ ਤੇ ਨਗਰ ਪੰਚਾਇਤਾਂ ਦੇ ਲਈ ਜਿਹੜੀ VOTING ਹੈ ਉਹ ਪੂਰੀ ਤਰੀਕੇ ਦੇ ਨਾਲ ਸ਼ੁਰੂ ਹੋ ਚੁੱਕੀ ਹੈ। ਲੋਕ ਜਿਹੜੇ ਨੇ ਆਪਣੇ ਘਰੋਂ ਬਾਹਰ ਨਿਕਲਣੇ ਸ਼ੁਰੂ ਹੋ ਚੁੱਕੇ ਨੇ, ਵਾਰਡਾਂ ਦੇ ਵਿੱਚ VOTING ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ।